ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ। ਲਓ ਜੀ ਬਾਈ, ਅੱਜ ਲੋਈ ਹੈ ਨਾ ਚੱਕਣੀ ਪੈ ਗਈ। ਅੱਜ ਤਾਂ ਠੰਡ ਨੇ ਧੰਨ ਧੰਨ ਕਰਾਤੀ ਵੀ ਇੰਨੀ ਤਰੇਲ ਪਈ ਹੋਈ ਸੀ ਸਵੇਰੇ ਨਾ ਧੁੰਦ, ਮੈਂ ਕਹਿੰਦਾ ਪੁੱਛੋ ਨਾ ਕੁਛ। ਬਾਕੀ ਮਸ਼ੀਨ ਹੈ ਨਾ, ਸਾਰੇ ਸੱਜਣਾ ਮਿੱਤਰਾਂ ਨੇ ਨਾ ਬਹੁਤ ਮੁਬਾਰਕਾਂ ਦਿੱਤੀਆਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਨਾ। ਕਿਸੇ ਵੀਡੀਓ ਦੇ ਵਿੱਚ ਹੈ ਨਾ ਵੀ ਗਲਤ ਮਲਤ ਬੋਲਿਆ ਗਿਆ ਹੋਵੇ, ਉਹਦੇ ਕਰਕੇ ਹੈ ਨਾ ਸੌਰੀ ਫੀਲ ਕਰਦੇ ਹਾਂ। ਚਲੋ ਅੱਜ ਚੱਲੇ ਆ ਜੀ ਖੜਾਉਣ ਇਹਨੂੰ ਸ਼ੈੱਡ ਦੇ ਵਿੱਚ ਹਨਾ ਬਾਈ। ਤਰੇਲ ਬਹੁਤ ਪੈਂਦੀ ਆ ਸਵੇਰੇ, ਰੋਜ਼ ਐ ਨੁੱਚੜਦੀ ਹੁੰਦੀ ਆ। ਚਲੋ ਵੀ ਐ ਵੀ ਸ਼ੌਂਕ ਤਾਂ ਬਾਈ ਹੈਗਾ ਤਾਂ ਨਾ ਵੀ ਘਰੇ ਖੜਾਈਏ, ਪਰ ਕੀ ਕਰੀਏ ਜੇ ਮਜਬੂਰੀ ਆ ਜਗ੍ਹਾ ਦੀ, ਥੋੜ੍ਹੀ ਜਿਹੀ ਜਗ੍ਹਾ ਦੀ ਪ੍ਰੋਬਲਮ ਹੋਣ ਕਰਕੇ ਹਨਾ ਵੀ ਬਾਈ ਆਪਣਾ ਪੂਰਨ ਮਿਸਤਰੀ ਹੈ ਨਾ, ਸੁੱਖਾ ਬਾਈ ਬਸੀ ਵਾਲੇ, ਇਹਨਾਂ ਕੋਲ ਹਨਾ ਵਧੀਆ ਬਾਈ ਆਪਾਂ ਕੰਮ ਕਰਿਆ, ਬਹੁਤ ਇਮਾਨਦਾਰੀ ਦਾ ਕੰਮ ਕਰਿਆ ਇਹਨਾਂ ਕੋਲ ਵੀ, ਬਹੁਤ ਮਿਹਨਤ ਕਰੀ ਆ। ਮੈਂ 4-5 ਸਾਲ ਇਹਨਾਂ ਕੋਲ ਆਏ ਆ, ਬਹੁਤ ਵਧੀਆ, ਬਹੁਤ ਵਧੀਆ ਨਿਭੀ ਆ। ਬਾਕੀ ਹੁਣ ਹਨਾ ਚਲੋ ਜਦ ਕੋਈ ਰੀਜਨ ਹੋਣ ਕਰਕੇ ਨਾ ਮੇਰਾ MP ਦਾ ਸੀਜ਼ਨ ਸੂਜ਼ਨ ਵਧੀਆ ਲੱਗਦਾ ਨਾ, ਮੈਂ ਉਹਨਾਂ ਨੂੰ ਛੱਡ ਕੇ ਇਹਨਾਂ ਨੂੰ ਫਿਰ ਮੈਂ MP ਦੀ ਮਸ਼ੀਨਾਂ ਚੱਲ ਗਿਆ। ਤਾਂ ਅੱਜ ਬਾਈ ਮਾਲਕ ਬਣਿਆ ਨਾ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਉਹਨਾਂ ਦਾ, ਬਾਈਆਂ ਦਾ, ਜਿਨ੍ਹਾਂ ਨੇ ਦੇਖੋ ਸ਼ੈੱਡ ਕੱਲ੍ਹ ਖਾਲੀ ਕਰਾਇਆ। ਜਿੱਦਣ ਦੀ ਮਸ਼ੀਨ ਬੁੱਕ ਕਰਾਈ ਉਦਣ ਦਾ ਇਹੀ ਗੱਲ ਆ ਵੀ ਸਾਡੇ ਸ਼ੈੱਡ 'ਚ ਲਾ ਜੀ ਨਿੰਦਰਾ, ਕੋਈ ਘਾਟ ਨਹੀਂ, ਰਿਪੇਅਰ ਕਰਨੀ ਆ ਉਹ ਵੀ ਹੈ ਨਾ ਆਪਣੇ ਸ਼ੈੱਡ 'ਚ ਲਾ ਜੀ, ਕੋਈ ਹੋਰ ਵੀ ਪੈਸੇ ਟੁੱਕਰ ਦੀ ਵੀ ਲੋੜ ਆ ਉਹ ਵੀ ਤੇਰੇ ਨਾਲ ਖੜ੍ਹੇ ਆ, ਚਿੰਤਾ ਨਹੀਂ ਕਰਨੀ ਬਾਈ। ਇਹੋ ਜਿਹੇ ਨਾ ਸੱਜਣ ਮੈਂ ਕਹਿੰਦਾ ਵੀ ਦੇਣਾ ਨਹੀਂ ਦੇ ਸਕਦਾ ਯਾਰ। ਮੈਂ ਨਾ ਸਾਰੇ ਜਿਹੜੇ ਬਾਈ ਇੱਥੇ ਤੱਕ ਆਪਣੇ ਆ ਕੇ ਨਾਲ ਖੜ੍ਹ ਗਏ। ਬਾਕੀ ਉਹਨਾਂ ਦਾ ਸ਼ੈੱਡ ਆ ਹੁਣ ਨਵਾਂ ਪਾਇਆ ਉਹਨਾਂ ਨੇ। ਮੈਂ ਸਭ ਕੁਝ ਇਹਨਾਂ ਕੋਲ ਹੁੰਦਾ ਬਹੁਤ ਲੜਦਾ ਹੁੰਦਾ ਤਾ ਵੀ ਬਾਈ ਸ਼ੈੱਡ ਨਹੀਂ ਪਾਉਂਦੇ ਤੁਸੀਂ, ਸ਼ੈੱਡ ਨਹੀਂ ਪਾਉਂਦੇ। ਪਰ ਹਨਾ ਕੋਈ ਸਿਸਟਮ ਹੁੰਦਾ ਬਾਈ ਹਰੇਕ ਕਿਸੇ ਦਾ, ਜਿਵੇਂ ਹੁਣ ਮੇਰਾ ਮੰਨ ਲਓ ਮਸ਼ੀਨ ਆ ਨਾ, ਲੈ ਲਈ ਵੀ ਜਗ੍ਹਾ ਹੈ ਨਹੀਂ ਅਜੇ ਖੜਾਉਣੇ ਨੂੰ, ਤਾਂ ਕਰਕੇ ਉਹ ਸਿਸਟਮ ਦਾ ਉਹਨਾਂ ਦਾ ਵੀ ਅੱਜ ਉਹਨਾਂ ਦਾ ਕਾਰੋਬਾਰ ਨਾ ਸੈੱਟ ਆ ਬਾਬੇ ਦੀ ਕਿਰਪਾ ਨਾਲ। ਚਲੋ ਵੀ ਅੱਜ ਸ਼ੈੱਡ ਪਾ ਲਿਆ ਉਹਨਾਂ ਨੇ ਵਧੀਆ। ਹੁਣ ਮਸ਼ੀਨ ਚੱਲੇ ਆ ਉੱਥੇ ਲਾਉਣ ਨਾਲੇ ਇਹਦੇ ਨਾਲ ਭੈਣ ਇਹਦੀ ਉੱਥੇ ਆ ਨਾ ਇੱਕ ਲਿਆਂਦੀ ਜਿਹੜੀ ਉਦਣ ਪਹਿਲਾਂ ਲੈ ਕੇ ਆਇਆ ਮਾਵੀ ਪਰਿਵਾਰ ਨਾਂ ਤੇ ਨਾ ਵੀਡੀਓ ਪਾਈ ਸੀ, ਇਹਦੀ ਭੈਣ ਖੜ੍ਹੀ ਆ। ਮੈਂ ਕਿਹਾ ਚੱਲ ਨਾਲੇ ਦਿਲ ਲੱਗਿਆ ਰਹੂਗਾ ਦੋਹਾਂ ਦਾ, ਹੈ ਕਿ ਨਹੀਂ ਭਜਨ?
ਹਾਂ ਜੀ, ਇਹ ਤਾਂ ਹੈ।
ਹਾਂ।
ਹਾਂਜੀ।
ਅੱਜ ਭਜਨ ਨੇ ਬਹੁਤ ਤੰਗ ਕਰਿਆ, ਸਵੇਰ ਦਾ ਉਡੀਕਦਾ ਵੀ ਖੜਾਈ ਖੜਾ। ਤੂੰ ਕਿੱਧਰ ਭੱਗ ਗਿਆ ਤਾ ਅੱਜ?
ਸਤਿ ਸ੍ਰੀ ਅਕਾਲ ਜੀ।
ਹੋਰ?
ਬਾਈ, ਮੈਂ ਕਿੱਥੇ ਵਗ ਗਿਆ ਤਾ, ਮੈਂ ਤਾਂ ਹੁਣ ਕੰਮ ਜਿਹਾ ਕਰਦਾ ਫਿਰਦਾ ਤਾ। ਹਾਂ। ਪਹਿਲਾਂ ਪਿਆ ਰਿਹਾ ਘਰਾਂ, 12 ਕੁ ਵਜੇ ਉੱਠਿਆ ਤਾ।
ਸਵੇਰ ਦਾ ਹੀ?
ਹਾਂ ਜੀ, ਫਿਰ ਹੁਣ ਸਾਗ ਸੂਗ ਥੋੜ੍ਹਾ ਮੈਂ ਤੋੜ ਕੇ ਲੈ ਗਿਆ ਤਾ।
ਸਾਗ ਆਪ ਬਣਾਉਣਾ ਫਿਰ?
ਹਾਂ, ਮੈਂ ਚੀਰ ਕੇ ਬਸ ਧਰਿਆ ਹੋਇਆ ਹੁਣ। ਅੱਛਾ। ਜਾਂਦਿਆਂ ਨੂੰ ਲੱਕੜਾਂ
ਇਹ ਚੀਜ਼ ਨੂੰ ਤਾਂ ਮਸ਼ਹੂਰ ਆ ਬਾਈ ਇਹ।
ਨਹੀਂ, ਫਿਰ ਉਹ ਵੀ ਕੰਮ ਕਰਨਾ ਪੈਂਦਾ। ਹੁਣ ਤੈਨੂੰ ਪਤਾ ਘਰ ਦੇ ਕਹਿੰਦੇ ਕੱਲ੍ਹ ਨੂੰ ਧਰ ਲੇਂਗੇ, ਮੈਂ ਅੱਜੇ ਧਰ ਲੈਂਦੇ, ਕੁਛ ਨਹੀਂ ਹੁੰਦਾ ਹੈਗਾ।
ਆਹੋ ਬਈ, ਸਾਗ ਦਾ ਕੀ ਹੁੰਦਾ, ਦੋ ਦਿਨ ਦੂਆ ਤਾਂ ਬਸ ਆ ਵਧੀਆ ਲੱਗਦਾ ਤੜਕਾ ਲਾ ਕੇ।
ਅੱਗ ਬਾਲ ਕੇ ਮੈਂ ਉਹਨੂੰ ਤਿਆਰ ਕਰਿਆ, ਬਸ ਜਾ ਕੇ ਆਪਾਂ ਆਲਣ ਲਾ ਦੇਣਾ।
ਠੀਕ ਆ।
ਰੋਟੀ ਫਿਰ ਚੱਲੂ ਮੱਕੀ ਦੀ, ਕਿ ਨਹੀਂ?
ਹਾਂ, ਬਾਕੀ ਆ ਬਸੀ ਗੁੱਜਰਾਂ ਪਿੰਡ ਆ ਬਾਈ ਉਹਨਾਂ ਦਾ ਨਾ, ਬਹੁਤ ਵਧੀਆ ਬਾਈ ਉਹਨਾਂ ਦਾ ਆਪਣੇ ਲਿੰਕ ਆ ਨਾ ਵੀ ਕਹਿ ਸ਼ੁਕਰੀਆ ਨਹੀਂ ਕਰ ਸਕਦੇ ਕਿਸੇ ਦਾ ਨਾ, ਉਹਦੇ ਨਾਲ ਵੀ ਧੰਨਵਾਦ ਕਰਦੇ ਆ ਜਿਹੜਾ ਹਨਾ ਵੀ ਸ਼ੈੱਡ ਜਿੱਦਣ ਦਾ ਪਿਆ ਬਾਈ ਉਦਣ ਦੀ ਉਹ ਹਨਾ ਵੀ ਆਏ ਆ ਵੀ ਮਸ਼ੀਨ ਸਾਡੇ ਤੇ ਸ਼ੈੱਡ 'ਚ ਲਾਈ ਨਿੰਦਰਾ, ਤੈਨੂੰ ਖੁੱਲ੍ਹੀ ਛੁੱਟੀ ਆ, ਜਦ ਮਰਜ਼ੀ ਰਿਪੇਅਰ ਕਰਨੀ ਆ ਨਾ, ਕੋਈ ਹੋਰ ਕੰਮ ਕਰਨਾ। ਦੂਜੀ ਦਾ ਵੀ ਕਹਿੰਦੇ ਲਾਉਣੀ ਆ ਅੰਦਰ, ਭਜਨ ਬਾਈ ਕਹਿੰਦੇ ਦੂਜੀ ਵੀ ਲਾਉਣੀ ਆ ਤਾਂ ਸ਼ੈੱਡ ਹੋਰ ਪਾ ਦੂੰਗਾ। ਪੂਰਨ ਮਿਸਤਰੀ ਦਾ ਹੁਣੇ ਫੋਨ ਆਇਆ ਤਾ ਜੇ।
ਨਾ, ਬੰਦੇ ਬਹੁਤ ਵਧੀਆ ਜੀ, ਵਧੀਆ ਬੰਦੇ।
ਹੁਣੇ ਫੋਨ ਆਇਆ ਤਾ ਮੈਨੂੰ ਅਜੇ।
ਹਾਂਜੀ।
ਹੁਣੇ ਫੋਨ ਤੇ ਗੱਲ ਇਹ ਚੱਲਦੀ ਤੀ, ਕਹਿੰਦਾ ਮਿਸਤਰੀ ਲਾ ਕੇ ਨਹੀਂ ਆਇਆ। ਮੈਂ ਕਿਹਾ ਨਹੀਂ ਵੀ ਚੱਲੇ ਆ ਲਾਉਣ, ਬਸ ਬੰਦਾ ਤੈਨੂੰ ਉਡੀਕਦਾ ਤਾ।
ਹਾਂ, ਕਹਿੰਦਾ ਵੀ ਡਰੀਂ ਨਾ, ਕੋਈ ਸਿਸਟਮ ਯੂਰੀਆ ਜਾਰੀ ਇੰਜਨ ਵਾਲੇ ਤੇ।
ਹਾਂਜੀ,
ਬਹੁਤ ਤਗੜਾ ਬਾਈ, ਸਾਡੇ ਏਰੀਆ ਦਾ ਮੰਨ ਲਓ ਮੰਨਿਆ ਪਰਮੰਨਿਆ ਮਿਸਤਰੀ ਆ ਉਹ। ਬਾਈ ਨੇ ਮਿਹਨਤ ਇੰਨੀ ਕਰੀ ਆ, ਚਲੋ ਅੱਜ ਮਿਹਨਤ ਸਦਕਾ ਨਾ ਬਾਈ ਆਸਟ੍ਰੇਲੀਆ ਦੇ ਵਿੱਚ ਬੈਠਾ ਸਾਡਾ ਪੂਰਨ ਮਿਸਤਰੀ, ਵੀ ਉੱਥੇ ਗੱਡੀਆਂ ਦਾ ਨਾ ਸਿਸਟਮ ਆ ਜਿਹੜਾ, ਉਹ ਕਹਿੰਦਾ ਮਿਸਤਰੀ ਆਪਣੇ ਤਾਂ ਅਜੇ 4 ਆ, ਇੱਥੇ ਤਾਂ ਕਹਿੰਦਾ 7 ਤੱਕ ਇੰਜਣ ਵਾਲੇ।
ਅੱਛਾ ਜੀ।
ਹਾਂ, ਵੀ ਡਰੀਂ ਨਾ, ਕੋਈ ਚੱਕਰ ਨਹੀਂ, ਬਹੁਤ ਕਾਰੀਗਰ ਆ। ਕਹਿੰਦਾ ਕੋਈ ਡਰਨਾ ਨਹੀਂ ਹੈਗਾ, ਕਟਾਉਣਾ ਨਹੀਂ, ਡਰਨਾ ਨਹੀਂ, ਯੂਰੀਆ ਵਧੀਆ ਪਾਉਣਾ, ਆਪਾਂ ਬੈਠੇ ਆ।
ਠੀਕ ਹੈ ਜੀ।
ਫੋਨ ਤੇ ਕਹਿੰਦਾ ਹੱਲ ਕਰਾਊਂਗਾ।
ਠੀਕ ਹੈ ਜੀ।
ਬਾਬਾ ਦਾ ਕੋਈ ਦਿੱਕਤ ਆਈ ਨਹੀਂ, ਆਪਾਂ ਤਾਂ ਪਹਿਲਾਂ ਚਲਾਇਆ ਹੀ ਹੋਇਆ ਏਸੀ ਵਾਲੇ ਦਾ।
ਹਾਂ ਜੀ, ਹਾਂ, ਵਧੀਆ ਚੱਲਿਆ ਜੀ।
ਹਾਂ, ਆਪਾਂ ਚੱਲੀਏ ਫਿਰ।
ਹਾਂ ਜੀ, ਹਾਂ, ਚਲੋ ਜੀ।
ਚਲੋ ਬਾਈ, ਲਾ ਦਿੰਦੇ ਅੱਜ ਕਰਮ ਵਾਲੀ ਸ਼ੈੱਡ ਜਾ ਨਾ। ਤੇ ਅਜੇ ਸੀਜ਼ਨ ਦਾ ਆਇਆ ਵੀ ਫਰਵਰੀ ਦੇ ਲਾਸਟ ਚ ਵੀ ਕਿਤੇ ਨਾ, ਫੇਰ ਦਿਖਾਵਾਂਗੇ ਇਹਨੂੰ ਬੜਾ ਜੀਟੀ ਰੋਡ। ਹਜੇ ਤਾਂ ਮਹੀਨਾ ਹੀ ਖੜੂਗੀ, ਮੰਨ ਲਓ ਇੱਕ ਪੂਰਾ ਮਹੀਨਾ ਨਾ ਖੜੀ ਰਹੂਗੀ ਉਹ।
ਚਲੋ ਚੱਲ ਪੈਣਾ।
ਹਾਂ।
ਚੱਲ ਪੈਣਾ ਕੰਮ।
ਆਹੋ, ਆਈਂ ਵੀ ਮੈਂ ਮਹੀਨੇ ਨੂੰ ਚੱਲ ਪਊ, 20 ਦਿਨ ਨੂੰ।
ਹਾਂ ਜੀ, ਹਾਂ।
ਹਾਂ, ਪਹਿਲਾਂ ਦੇਖ ਕੇ ਆਵਾਂਗੇ ਜਾ ਕੇ, ਗੇੜਾ ਮਾਰ ਕੇ ਚੱਲਾਂਗੇ, ਆਪਾਂ ਦੋਵੇਂ ਚੱਲਾਂਗੇ।
ਠੀਕ ਹੈ ਜੀ।
ਉਹ ਕੱਲ੍ਹ ਕਲਾਸ ਦਾ ਫੋਨ ਆਇਆ ਤਾ ਮਾਮੇ ਦਾ।
ਹਾਂ।
ਕਹਿੰਦਾ ਇਸ ਵਾਰ ਆਇਆ ਨਹੀਂ, ਮੈਂ ਕਿਹਾ ਆ ਕੇ ਜਾਊਂਗਾ।
ਆਊਂਗਾ ਤਾਂ।
ਹਾਂ, ਜਾ ਆਵਾਂਗੇ। ਲਾਉਣੇ ਉੱਥੇ ਸ਼ੈੱਡ 'ਚ, ਨਾਲੇ ਦਿਖਾਉਣਾ ਤੁਹਾਨੂੰ ਸੁੱਖੇ ਬਾਈ ਵਾਲੀਆਂ ਮਸ਼ੀਨਾਂ।
ਠੀਕ ਹੈ।
ਦੇਖਣਾ ਸਾਂਭ ਰੱਖੀ ਹੋਈ ਬਾਈ ਮਸ਼ੀਨਾਂ, 2002 ਮਾਡਲ ਮਸ਼ੀਨ ਵੀ ਖੜੀ ਆ ਨਾ ਬਾਈ। ਪ੍ਰੀਤ ਉਹੀ ਮੈਂ ਜ਼ਿਆਦਾ ਚਲਾਈ ਆ। ਬਾਕੀ ਦਿਖਾਉਣਾ ਤੁਹਾਨੂੰ ਜਾ ਕੇ ਸ਼ੈੱਡ। ਧੁੰਦ ਬਹੁਤ ਪਈ ਹੋਈ ਅੱਜ।
ਧੁੰਦ ਬਾਈ ਹੈਗੀ ਆ, ਹੁਣ ਧੁੰਦ ਪੈਣ ਲੱਗ ਗਈ।
10 ਕੁ ਮਿੰਟ ਧੁੱਪਾਂ ਨਿਕਲੀ ਆ, ਫੇਰ ਧੁੰਦ ਪੈ ਗਈ।
ਲਓ ਜੀ ਬਾਈ ਜੀ, ਪਹੁੰਚ ਗਏ ਬਸੀ ਗੁੱਜਰਾਂ ਪਿੰਡ। ਸ਼ੈੱਡ 'ਚ ਲੱਗੇ ਜੀ ਲਾਉਣ ਮਸ਼ੀਨ।
ਜੀ ਬਾਈ, ਲਾ ਚੱਲੇ ਅੱਜ ਇਹਨੂੰ ਸ਼ੈੱਡ ਦੇ ਵਿੱਚ। ਇਹ ਹਨਾ, ਇੱਥੇ ਵਧੀਆ ਸ਼ੈੱਡ ਪੈ ਗਿਆ, ਖੁੱਲ੍ਹਾ ਡੁੱਲ੍ਹਾ। ਮੈਂ ਕਹਿੰਦਾ ਚਾਹੇ 10 ਮਸ਼ੀਨਾਂ ਵੀ ਖੜ੍ਹ ਜਾਣ ਤਾਂ ਵੀ ਛੋਟਾ ਹੈ। ਬਹੁਤ ਸੋਹਣਾ ਸ਼ੈੱਡ ਦਾ ਨਾ ਜਿਹੜਾ ਬਾਈ ਨਜ਼ਾਰਾ ਆ ਜਾਂਦਾ, ਸਵਾਦ ਆ ਜਾਂਦਾ। ਆਹ ਲਾਤੀ ਆਪਣੇ ਵਾਲੀ, ਮੈਂ ਕਹਿੰਦਾ ਵੀ ਸਵਾਦ ਆ ਗਿਆ ਕੰਮ ਦਾ ਹਨਾ। ਵੀ ਸ਼ੈੱਡ ਦੇਖੇ ਤਾਂ ਬਹੁਤ ਆ, ਪਰ ਖੁੱਲ੍ਹਾ ਡੁੱਲ੍ਹਾ ਸ਼ੈੱਡ ਨਾ ਐਕਣੇ ਚਾਹੀਦਾ ਜਿੱਕਣਾ ਆਹ ਪਿਆ ਹੈ। ਮਸ਼ੀਨਾਂ ਚਾਹੇ 10 ਲੱਗ ਜਾਣ ਅੰਦਰ, ਵੀ ਬੰਦੇ ਨੂੰ ਬੇਚਿੰਤਾ ਰਹਿੰਦੀ ਆ, ਨਾ ਤਾਂ ਕੋਈ ਤਰੇਲ ਪਊਗੀ ਹੈ ਨਾ, ਉਹ ਟੀਨਾਂ ਲਾ ਮੂਹਰੇ ਮੋੜੀਆਂ ਹੋਈਆਂ, ਨਾ ਕੋਈ ਹੋਰ ਗੱਲਬਾਤ। ਬਾਕੀ ਹੁਣ ਖੜ੍ਹਾ ਚੱਲੇ ਇਹਨੂੰ, ਹੁਣ ਇੱਕ ਮਹੀਨੇ ਤੱਕ ਹਨਾ ਦੇਖਾਂਗੇ, ਜਦੋਂ ਪਹਿਲਾਂ ਗੇੜਾ ਮਾਰ ਕੇ ਆਵਾਂਗੇ, ਦੇਖ ਕੇ ਹਿਸਾਬ ਕਿਤਾਬ ਕੀ ਆ, ਫਿਰ ਉਹ ਹਿਸਾਬ ਗੱਲ ਆ। ਬਾਈ ਉਹਨਾਂ ਨੇ ਖੜ੍ਹੀ ਆ, ਇਹ ਹਫ਼ਤਾ ਕੁ ਪਹਿਲਾਂ ਆਈ ਆ, ਜਿੱਦਣ ਮੰਨ ਲਓ ਆਪਣੇ ਵਾਲੀ ਬੁੱਕ ਹੋਈ ਆ, ਉਹ ਤੋਂ 2 ਕੁ ਦਿਨ ਪਹਿਲਾਂ ਇਹ ਆਈ ਆ। ਬਾਕੀ ਇਹਦੀ ਟੇਪ ਟੂਪ ਆ ਨਾ ਉੱਥੇ ਹੀ ਕਰਾ ਕੇ ਲਿਆਏ ਤੇ ਵਧੀਆ ਆਪਣੇ ਜਿਹੜਾ ਬਾਈ ਉਹ ਸਟੀਕਰਾਂ ਦਾ ਕੰਮ ਕਰਦਾ ਹਨਾ, ਉਹ ਤੋਂ ਹੀ ਲਵਾ ਕੇ ਲਿਆਏ ਤੇ। ਇਹਦੇ ਬਾਰੇ GPS ਨਾ ਟ੍ਰੇਨ ਟੈਸਟ ਕਰਦੇ ਜਿਹੜਾ ਪਰਸੋਂ GPS ਇਹਦੇ ਤੇ ਹੀ ਕਰਦੇ ਤੇ। ਬਾਕੀ ਉਹ GPS ਵਾਲੇ ਵੀ ਇੱਕ ਅੱਧੇ ਦਿਨ ਚ ਆ ਜਾਣਗੇ। ਇੱਧਰ ਖੜੀਆਂ ਬਾਈ ਵਾਲੀਆਂ ਪ੍ਰੀਤਾਂ, ਉਹ ਖੜੀ ਆ ਪੀਲੀ, ਇੱਧਰ 2002 ਮਾਡਲ, ਇਹ ਜ਼ਿਆਦਾ ਚਲਾਈ ਆ ਬਾਈ ਮੈਂ। ਜਿਹੜੀ ਆ ਗੱਭੇ ਖੜੀ ਆ ਨਾ, ਇਹ ਬਹੁਤ ਚਲਾਈ ਆ। ਬਾਕੀ ਆ 16 ਮਾਡਲ ਆ ਇੱਕ। ਇੱਥੇ ਵਧੀਆ ਸ਼ੈੱਡ ਦੇ ਵਿੱਚ ਨਾ ਵੀ ਕੋਈ ਟੈਨਸ਼ਨ ਨਹੀਂ ਹੁਣ ਤਰੇਲ ਤਰੂਲ ਦੀ। ਬਾਕੀਆਂ ਵੀ ਹੋਰ ਵੀ ਕਾਗਜ਼ ਪਿਆ ਘਰਾਂ, ਇੱਕ ਕਾਗਜ਼ ਆ, ਜੇ ਲੋੜ ਪਈ ਤਾਂ ਬੰਨ੍ਹ ਦਾਂਗੇ ਨਾ, ਨਹੀਂ ਤਾਂ ਵੈਸੇ ਲੋੜ ਹੀ ਨਹੀਂ ਹੈਗੀ। ਇੱਥੇ ਤਾਂ ਕੀ ਤਰੇਲ ਪੈਣੀ ਆ, ਮਸ਼ੀਨਾਂ ਐਨ ਵਧੀਆ ਲੱਗੀਆਂ ਖੜੀਆਂ, ਰੂਟਾਵੇਟਰ, ਸੁਪਰ ਸੀਡਰ, ਟਰਾਲਾ, ਸਾਰਾ ਮੈਂ ਕਹਿੰਦਾ ਵੀ ਨਜ਼ਾਰਾ ਹੈ ਸ਼ੈੱਡ ਦਾ ਪੂਰਾ। ਇਧਰ ਮੱਕੀ ਵਾਲਾ ਕਟਰ ਹੈ ਨਾ, ਇਹ ਵੀ ਇਹਨਾਂ ਨੂੰ ਨਾਲੇ ਦਵਾ ਕੇ ਲਿਆਂਦਾ ਤਾ ਕਟਰ ਵੀ। ਇੱਕੋ ਮਸ਼ੀਨ ਦੇ ਮਗਰ ਦੋਏ ਕਟਰ ਪਾ ਲਿਆਂਦੇ ਤੇ ਜਿੱਕਣਾ ਅਸੀਂ MP ਨੂੰ ਪਾ ਕੇ ਲੈ ਗਏ ਤੇ ਉੱਕਣੇ ਅਸੀਂ ਇਹ ਪਾ ਲਿਆ ਤੇ। ਬਾਕੀ ਆਹ ਟਰੈਕਟਰ ਖੜੇ ਆ ਸਾਰੇ। ਇਹ ਇੱਕ ਸ਼ੈੱਡ ਦੇ ਵਿੱਚ ਕਿੰਨਾ ਸਮਾਨ ਖੜਾ ਬਈ, ਹੈ ਨਾ, ਸ਼ੈੱਡ ਦਾ ਫਾਇਦਾ ਤਾਂ ਬਹੁਤ ਆ। ਬਾਕੀ ਜਿੱਦਣ ਦੀ ਮਸ਼ੀਨ ਬੁੱਕ ਕਰਾਈ ਆ, ਬਾਈ ਉਹਨੇ ਕਹਿੰਦਾ ਇੱਥੇ ਹੀ ਖੜਾਉਣੀ ਆ ਮਸ਼ੀਨ। ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਇੱਥੇ ਹੀ ਖੜਾਵਾਂਗੇ, ਹਨਾ। ਕਟਰ ਵੀ ਕੱਲ੍ਹ ਦਾ ਵੀ ਬਾਹਰ ਹੀ ਖੜਾ ਤਾ, ਐਵੇਂ ਤਰੇਲ ਤਰੂਲ ਪੈ ਕੇ ਬਾਈ, ਹਨਾ, ਜੰਗ ਜੁੰਗ ਪੈ ਜਾਂਦੀ ਆ, ਤੁਹਾਨੂੰ ਪਤਾ ਬੈਲਟਾਂ ਬੁਲਟਾਂ ਚੈਨਾਂ ਚੂਨਾਂ ਸਭ ਖਰਾਬ ਹੀ ਹੁੰਦਾ ਨਾ ਬਾਹਰ ਤਾਂ, ਤਰੇਲ ਵੀ ਮੀਂਹ ਵਾਂਗੂ ਪੈਂਦੀ ਆ ਹੁਣ। ਬਾਕੀ ਉਰੇ ਕੋਈ ਦਿੱਕਤ ਨਹੀਂ ਹੈ ਨਾ, ਘਰ ਵਰਗਾ ਆਪਣਾ ਕੰਮ ਆ ਉਰੇ, ਨਾ ਕੋਈ ਜਿੱਥੇ ਚੀਜ਼ ਖੜੀ ਆ ਤਾਂ ਖੜੀ ਆ, ਜੇ ਕਿਤੇ ਹਿਲਾਉਣੀ ਪਈ ਤਾਂ ਆਪ ਕਹਿਣਗੇ ਹਨਾ ਵੀ ਆ ਕੇ ਹਿਲਾ ਕੇ ਜਾਓ, ਨਹੀਂ ਤਾਂ ਲੋੜ ਹੀ ਨਹੀਂ ਵੈਸੇ। ਘਰ ਵਾਲੇ ਹੀ ਆਪਣਾ ਚਾਬੀ ਆਪਾਂ ਵਿੱਚ ਛੱਡਤੀ ਵੀ ਜੇ ਲੋੜ ਪਈ ਤਾਂ ਬਾਈ ਹੁਣੀ ਆਪਣਾ ਹਨਾ ਕਰ ਲਿਆ ਕਰਨਗੇ। ਚਲੋ ਮਿਲਾਉਂਦੇ ਆ ਬਾਕੀ ਤੁਹਾਨੂੰ ਸੁੱਖੇ ਬਾਈ ਗੱਲ। ਬੰਦਾ ਸਬਜ਼ੀ ਦਾ ਇੰਨਾ ਵੈਰੀ ਆ ਬਾਈ, ਇਹ ਤਾਂ ਗੁਜਰਾਤ, MP, ਇਹਨੂੰ ਕੋਈ ਦਿਖ ਜਵੇ, ਇਹ ਨਹੀਂ ਸਬਜ਼ੀ ਮੁੱਕਣ ਦਿੰਦਾ ਸਾਡੇ ਕੋਲ। ਹੋਰ ਬਾਈ ਠੀਕ ਆ?
ਹਾਂ, ਠੀਕ ਆ।
ਤੇ ਪਰਸੋਂ ਆਏ ਗਏ ਛੇਤੀ ਉਹ।
ਹਾਂ, ਪਰਸੋਂ ਫਿਰ ਇਹਦੀ ਕੁੜੀ ਹੋ ਗਈ ਢਿੱਲੀ।
ਅੱਛਾ ਜੀ।
ਉਹ ਫਿਰ ਮੈਂ ਕਿਹਾ ਚਲੋ ਹੁਣ ਜੇ ਨਹੀਂ ਜਾਂਦੇ ਫਿਰ ਔਖਾ ਤਾਂ।
ਹਾਂ, ਚਲੋ ਉਹ ਵੀ ਜ਼ਰੂਰੀ ਦਾ।
ਹਾਂ, ਉੱਥੇ ਚਲੇ ਗਏ।
ਨਹੀਂ, ਉਹ ਵੀ ਜ਼ਰੂਰੀ ਦਾ।
ਨਹੀਂ, ਤੇਰੇ ਤਾਂ ਆਪਣਾ ਨਾਲ ਆਉਣਾ ਤੇ ਮੈਂ ਤਾਂ ਤੈਨੂੰ ਗਿਆ ਵੀ ਤਾਂ ਹੀ ਤਾਂ।
ਅੱਛਾ।
ਮੈਂ ਕਿਹਾ ਵੀ ਨਿੰਦਰ ਦੇ ਨਾਲ ਜਾਣਾ ਮਸ਼ੀਨ।
ਨਹੀਂ ਨਹੀਂ, ਠੀਕ ਆ ਬਾਈ, ਤੁਹਾਡਾ ਇੰਨਾ ਹੀ ਧੰਨਵਾਦ ਆ।
ਚਲ ਵਧੀਆ ਹੋ ਗਿਆ ਤੇਰਾ।
ਮਨ ਦੀ ਰੀਝ ਪੂਰੀ ਕਰਤੀ ਹੋਈ ਮੇਰੇ, ਹੈਂ?
ਕਰਤੀ ਜੀ, ਕਰਤੀ, ਹੋਰ।
ਮੈਂ ਕਹਿੰਦਾ ਬਾਈ 10 ਸਾਲਾਂ ਬਾਅਦ ਹੋਈ ਆ ਨਾ।
ਹਾਂ।
ਪਰ ਨਹੀਂ, ਸਵਾਦ ਆ ਗਿਆ ਕੰਮ ਦਾ।
ਸਵਾਦ ਆ ਗਿਆ।
ਕਨਾਲ ਚ ਆ ਬਾਈ ਪੂਰਾ ਇਹ?
ਪੂਰਾ ਕਨਾਲ ਚ।
ਕਿੰਨੇ ਬਾਈ ਕਿੰਨੇ ਦਾ?
ਇਹ ਹੈਗਾ 80 ਬਾਈ 66।
80 ਫੁੱਟ ਆਏ ਐ?
ਨਹੀਂ, ਇੱਧਰ ਨੂੰ ਹੈਗੇ 66 ਫੁੱਟ।
ਅੱਛਾ, ਅੰਦਰ ਨੂੰ 80, ਪਰਾਂ ਨੂੰ ਪਿੱਛੇ ਨੂੰ। ਬਹੁਤ ਆ, 10 ਮਸ਼ੀਨਾਂ ਲੱਗ ਜਾਣਾ ਨਾ।
ਮਸ਼ੀਨਾਂ ਲੱਗ ਜਾਣਾ। ਨਿੰਦਰ ਮੈਨੂੰ ਕਿਹਾ ਕਰਦਾ ਤਾ, ਤੂੰ ਹੋਰ ਕੰਮ ਕਰੀ ਜਾਂਦਾ, ਸ਼ੈੱਡ ਨਹੀਂ ਬਣਾਉਂਦਾ।
ਮੈਂ ਤਾਂ ਕੋ ਲੜ ਪੈਂਦਾ ਤਾ ਤੇਰੇ।
ਹਾਂ, ਮੈਨੂੰ ਐ ਤਾਂ ਵੀ ਜਿਹੜੀ ਮਨ ਦੀ ਤਮੰਨਾ ਉਹ ਪੂਰੀ ਹੋਈ ਆ।
ਹਾਂ, ਨਹੀਂ, ਇਹ ਤਾਂ ਬਾਈ ਵਧੀਆ ਹੋ ਗਿਆ ਕੰਮ।
ਹਾਂ, ਦੋ ਕਨਾਲਾਂ ਜਗ੍ਹਾ ਨਾ।
ਸੰਦੇ ਦੀ 10 ਸਾਲ ਲਾਈਫ ਵੱਧ ਗਈ ਹੁਣ।
ਲਾਈਫ ਵੱਧ ਗਈ।
ਦੇਖ ਕਿੰਨਾ ਸਮਾਨ ਖੜਾ ਹਨਾ।
ਹੋਰ।
ਕਿੰਨਾ ਟਰਾਲੀਆਂ, ਡਰਿੱਲਾਂ, ਮੈਂ ਕਹਿੰਦਾ ਟਰਾਲੀ ਤੂੜੀ ਵਾਲੀਆਂ ਵਿੱਚ ਕੰਬਾਈਨਾਂ, 5-10 ਕੰਬਾਈਨਾਂ ਆਰਾਮ ਨਾਲ ਖੁੱਲੀਆਂ ਡੁੱਲੀਆਂ ਖੜਨ ਉਰੇ।
ਆਰਾਮ ਨਾਲ ਖੜ ਜਾਣਗੀਆਂ।
ਹਾਂ, ਚੱਲ ਕੋਈ ਨਹੀਂ, ਇਹ ਵੀ ਤੇਰੀ ਤਮੰਨਾ ਹੌਲੀ ਹੌਲੀ ਹੋਊਗੀ
ਤੇਰੀ। ਮੈਂ ਤੈਨੂੰ ਯਾਦ ਕਰਦਾ ਹੁੰਦਾ ਤਾਂ ਮੈਂ ਕਿਹਾ ਨਿੰਦਰ ਕਹਿੰਦਾ ਸ਼ੈੱਡ ਨਹੀਂ ਪਾਉਂਦਾ।
<laughs>
ਨਿੰਦਰ ਨੇ ਜਦ ਵੀ ਆਉਣਾ, ਇਹਨੇ ਕਹਿਣਾ ਵੀ ਸ਼ੈੱਡ ਨਹੀਂ ਪਾਉਂਦਾ ਤੂੰ।
ਮਸ਼ੀਨਾਂ ਲਈ ਜਾਂਦਾ, ਮੈਂ ਲੜਦਾ ਨੇ ਬਾਈ ਗਿਆ ਵੀ ਮਸ਼ੀਨਾਂ ਖਰੀਦੀ ਜਾਂਦਾ, ਸ਼ੈੱਡ ਨਹੀਂ ਪਾਉਂਦਾ।
ਪਰ ਸਮੇਂ ਦੇ ਹਿਸਾਬ ਨਾਲ ਨਾ ਸਭ ਕੁਝ ਬੇਅੰਤ ਆ।
ਉਸੇ ਹੋ ਜਾਂਦਾ, ਟਾਈਮ ਨਾਲ ਹੁੰਦਾ ਸਭ।
ਹਾਂ, ਇਹ ਤਾਂ ਹੈ।
ਨਿਆਣਿਆਂ ਦੀ ਕਬੀਲਦਾਰੀ ਤੀ ਬਹੁਤ।
ਸਹੀ ਗੱਲ ਆ।
ਉਹ ਸੈੱਟ ਕਰੇ ਆ ਪਹਿਲਾਂ।
ਹਾਂ ਹਾਂ, ਚੱਲ ਬਾਈ ਆਇਆ ਨਿਆਣੇ ਕੋਲ ਸੈੱਟ ਹੋ ਗਏ, ਹੁਣ ਭਾਵੇਂ ਕਿੱਲੇ 'ਚ ਪਾ ਲਾ।
ਹੁਣ ਹੁਣ ਤਾਂ ਕਿੱਲੇ 'ਚ ਪਾ ਲਾ।
ਹਾਂ।
ਹੁਣ ਨਹੀਂ ਹੈਗਾ।
ਕਹੀ ਹੈਗੀ ਕਹੀ?
ਕਹੀ ਅੰਦਰ ਹੋਊਗੀ।
ਦਿਓ ਮਾੜੀ, ਡੂੰਘਾ ਟੱਕ ਮਾਰਨਾ ਪੈਣਾ, ਖੁਰਪੇ ਨਾਲ ਨਿਕਲਦੀ। ਅੱਛਾ। ਫਾਇਦਾ ਲਾਈਨ ਇੱਕ ਜਿਹੀ ਲੱਗੀ ਬਰਾਬਰ।
ਇਹ ਬਾਈ ਉਹਨਾਂ ਕੋਲੇ ਹਨਾ ਦੇਸੀ ਕੰਬਾਈਨ ਤੇ ਜਿਹੜਾ ਸ਼ੁਰੂਆਤ ਮਹੂਰਤ ਕਹੀ ਦੀ ਆਪਾਂ ਨਾ ਸਵਰਾਜ ਤੋਂ ਦੇਸੀ ਤੇ, ਇਹ ਕੰਬਾਈਨਾਂ ਤੇ ਕਰਿਆ ਤਾ, ਉਹ ਖੜੀ ਹੈ ਪਹਿਲੇ ਨੰਬਰ ਤੇ ਪ੍ਰੀਤ ਪੀਲੀ, ਉਹ ਤੇ ਕਰਿਆ ਤਾ। ਅੱਜ ਬਾਈ ਉਹਨਾਂ ਕੋਲੇ ਚਾਰ ਮਸ਼ੀਨਾਂ ਹੈ ਨਾ, ਇੱਕ ਉਹ ਕਰਤਾਰ, ਤਿੰਨੇ ਆ ਹੁਣ ਬਾਈ, ਆ ਤਿੰਨੇ ਜਿਹੜੀਆਂ ਆਪਣੀਆਂ ਇਹੀ ਤਿੰਨੇ ਆ ਨਾ, ਤਿੰਨ ਪਹਿਲਾਂ ਦੀਆਂ, ਚਾਰ ਹੁਣ ਉਹ ਹੋ ਗਈਆਂ। ਇਹ ਭੈਣਾਂ ਭੈਣਾਂ ਇਕੱਠੀਆਂ ਕਰਤੀਆਂ, ਮੈਂ ਕਿਹਾ ਕਿਤੇ ਐ ਨਾ ਦਿਲ ਨਾ ਲਾਉਣ ਹਨਾ। ਉਹ ਵਜਨ ਤੂੰ ਛੱਡ ਵੀ ਦਿਆ ਕਰ ਕਿਤੇ ਕੁਛ।
ਉਹ ਖੜ ਜਾ ਹੁਣ।
ਹਾਂ।
ਸਬਜ਼ੀ ਤਾਂ ਬਣਾਉਣੀ ਆ।
ਇਹਦਾ ਬਾਈ ਐਮਪੀ ਯੂਪੀ ਚ ਮੁੱਕਣ ਨਹੀਂ ਦਿੰਦਾ ਸਬਜ਼ੀ। ਮੈਂ ਕਹਿੰਦਾ ਜਿੱਥੇ ਇਹਨੂੰ ਬਤਾਊਂ ਦਿਖ ਗਏ, ਜਿੱਥੇ ਇਹਨੂੰ ਗੋਭੀ ਦਿਖ ਗਈ, ਜਿੱਥੇ ਇਹਨੂੰ ਧਨੀਆ ਦਿਖ ਗਿਆ।
ਵਧੀਆ ਗੱਲ ਆ ਫਿਰ।
ਵੀ ਸਵਾਦ ਐਨ ਸ਼ਾਮ ਨੂੰ ਪੂਰੇ ਲਾ ਕੇ ਖਿਲਾਉਣੇ ਇਹਨੇ।
ਹੁਣ ਆਪਾਂ ਬਾਹਰ ਜਾਂਦੇ ਆ ਮਸ਼ੀਨਾਂ ਤੇ ਆ। ਜੇ ਹੁਣ ਮੰਨ ਲਓ ਆਪਾਂ ਬਾਜ਼ਾਰ ਤੇ ਸਬਜ਼ੀ, ਪੈਸੇ ਤਾਂ ਲੱਗਣੇ ਹੀ ਆ।
ਪੈਸੇ ਲੱਗਣੇ ਆ। ਨਾਲੇ ਜਿਹੜੀ ਘਰ ਦੀ ਸਬਜ਼ੀ ਇਹਦੇ ਵਰਗੀ ਰੀਸ ਥੋੜਾ, ਬਾਜ਼ਾਰ ਵਾਲੀ ਖਬਰਾਂ ਕਿਆ
ਜੇ ਆਪਣੀ ਬੱਚਤ ਹੋ ਜੇ, ਫਾਇਦਾ ਹੀ ਆ। ਬਾਹਰ ਖਬਰੇ ਕਿਆ ਕੁਛ ਦੇਣਾ, ਕਿਆ ਕੁਛ ਨਹੀਂ।
ਇਹ ਸਹੀ ਗੱਲ ਆ।
ਜਿਹੜੀ ਹੁਣ ਘਰਾਂ ਚੀਜ਼ ਆ ਇਹ ਬਣੀ ਹੋਈ ਵਧੀਆ।
ਅਸੀਂ ਕੁਛ ਨਹੀਂ ਪਾਇਆ, ਦੇਸੀ ਰੇਹ ਪਾਉਂਦੇ ਆ ਬਸ।
ਇਹਨੇ ਕਿਸੇ ਦਾ ਲਸਣ ਨਹੀਂ ਛੱਡਣਾ ਉੱਥੇ।
ਨਾ, ਵਧੀਆ।
ਜੇ ਕਿਸੇ ਦਾ ਪੱਟਿਆ ਪਿਆ ਨਾ, ਆ ਦਈਂ ਬਈ ਇੱਕ ਬੋਥੀ।
ਕਿਹੜੇ ਵੇਚਣਾ ਹੀ, ਖਾਣਾ ਹੀ ਆ।
ਖਾਣਾ ਹੀ ਆ।
ਖਾਣਾ ਹੀ ਆ, ਵੇਚਣਾ ਤਾਂ ਨਹੀਂ ਆਪਾਂ ਨੇ। ਜਾਂ ਤਾਂ ਕਹੋ ਆਪਾਂ ਪੱਟ ਕੇ ਮੰਡੀ ਲਾਉਂਦੇ ਆ।
ਹਾਂ, ਸਹੀ।
ਕਿ ਨਹੀਂ?
ਖਾਣ ਵਾਸਤੇ
ਚੀਜ਼ ਆ। ਟਮਾਟਰ ਟਮੂਟਰ ਜੋ ਮਿਲ ਗਿਆ ਬਾਈ।
ਜਾਣੀ ਐਤਕੀ ਤੂੰ ਗਿਆ ਨਹੀਂ ਮੇਰੇ ਨਾਲ, ਐਤਕੀ ਰੋਟੀ ਨਹੀਂ ਪੱਕੀ ਕਿਤੇ ਵੀ। ਢਾਬੇ ਪਰ ਤੇ ਆਈ ਆ।
ਹੁਣ ਚਿੰਤਾ ਕਾਹਨੂੰ ਕਰਦਾ?
ਹਾਂ।
ਰੋਟੀ ਬਣਾਉਣੀ ਹੁਣ ਆਪਾਂ ਨੇ।
ਹਾਂ ਬਈ, ਐਤਕੀ ਗਿਆ ਨਹੀਂ ਇਹ।
ਆਹੋ, ਅੱਛਾ।
ਸਾਰਾ ਸੀਜ਼ਨ ਰੋਟੀ ਢਾਬੇ ਪਰ ਤੇ ਆਈ ਆ।
ਠੀਕ।
50 ਕਿਲੋ ਆਟਾ ਲੈ ਗਏ ਤੇ।
ਸਭ ਕੁਝ ਦੇਖਣਾ ਪੈਂਦਾ ਹੁਣ, ਘਰ ਦਾ ਵੀ, ਘਰੇਲੂ ਕੰਮ ਵੀ ਦੇਖਣਾ ਪੈਂਦਾ।
ਇਹ ਤਾਂ ਗੱਲ ਹੈਗੀ ਆ।
ਕਿ ਨਹੀਂ? ਹੁਣ ਜੇ ਮੈਂ ਬਾਹਰ ਫਿਰੀ ਜਾਵਾਂ, ਘਰਾਂ ਵੀ ਤੁਹਾਨੂੰ ਪਤਾ ਨਿਆਣੇ ਆ, ਕਈ ਵਾਰ ਅਣਗਹਿਲੀ ਕਰ ਜਾਂਦੇ ਆ।
ਸਹੀ ਗੱਲ ਆ।
ਚੱਲ ਨਿਆਣੇ ਹੁਣ ਵਿਆਹੇ ਹੋਏ ਨਿਆਣੇ ਆ, ਹੁਣ ਕਾਹਦੀ ਅਣਗਹਿਲੀ ਕਰਨੀ ਆ?
ਫਿਰ ਵੀ ਫਰਕ ਹੁੰਦਾ ਬਾਈ ਇਹ।
ਹੁਣ ਤਾਂ ਜਾਏਗਾ, ਹੁਣ ਤਾਂ ਤੇਰੇ ਮਨ ਦੀ ਤਮੰਨਾ ਪੂਰੀ ਹੋ ਗਈ।
ਤਮੰਨਾ ਤਾਂ ਪੂਰੀ ਆ ਬਾਈ।
ਹੈਂ? ਬਹੁਤ ਇਹ ਵੀ ਕਹਿੰਦਾ ਨਵੀਂ ਲੈ ਲਾ, ਊਂ ਹੀ ਤਰਲੇ ਜੇ ਕੱਢੀ ਜਾਣਾ, ਮਹਾਂ ਕੋਈ ਸਮਾਂ ਆਊਗਾ।
ਨਹੀਂ, ਸਹੀ ਗੱਲ।
ਸਮੇਂ ਨਾਲੇ ਬਾਈ ਸਭ ਕੁਝ ਹੁੰਦਾ ਨਾ।
ਸਮੇਂ ਨਾਲੇ ਹੁੰਦਾ।
ਹਾਂ।
ਆਪਾਂ ਨੇ ਹੁਣ ਕਿੰਨਾ ਸੰਘਰਸ਼ ਕਰਿਆ ਪਹਿਲਾਂ।
ਦੇਖ ਲਾ, ਪਹਿਲਾਂ ਪੁਰਾਣੀ ਨਾਲ ਹਨਾ, 2002 ਮਾਡਲ ਨਾਲ ਕਿੰਨਾ ਸਾਰਾ ਏਰੀਆ ਉਹਦੇ ਨਾਲੇ ਕਵਰ ਕਰਦੇ ਤੇ ਆਪਾਂ।
ਹੁਣ ਮਹਾਰਾਜ ਦੀ ਕਿਰਪਾ, ਚਾਹੇ ਹੁਣ ਹੋਰ ਲਿਆਈਏ ਇੱਕ ਆਪਾਂ।
ਮੈਂ ਗਾਹਾਂ ਨੂੰ ਤੈਨੂੰ ਦਵਾ ਲਿਆਉਣੀ, ਏਸੀ ਵਾਲੀ ਦਵਾ ਕੇ ਲਿਆਉਂ ਹੁਣ।
ਉਹ ਤਾਂ ਟਾਈਮ ਦੀ ਗੱਲ ਹੁੰਦੀ ਆ।
ਹੁਣ ਇਹ ਸ਼ੈੱਡ 'ਚ ਏਸੀ ਵਾਲੀ ਵਧੀਆ ਲੱਗਣੀ ਆ ਬਾਈ।
ਹਾਂ, ਸਾਰਿਆਂ ਪਰ ਇੱਕੋ ਜਿਹਾ ਟਾਈਮ ਨਹੀਂ ਸਦਾ ਰਹਿੰਦਾ।
ਹਾਂ ਬਾਈ, ਮਿਹਨਤ ਰੱਖੇ ਨਾ ਬੰਦਾ ਯਾਰੀ।
ਆਪਣਾ ਨਿਸ਼ਾਨਾ ਸਹੀ ਰੱਖੇ।
ਬਸ, ਹਾਂ, ਬਸ ਕਿਸੇ ਦੀ ਪਰਵਾਹ ਨਾ ਕਰ।
ਪਰਵਾਹ ਨਾ ਕਰ।
ਜੋ ਕੋਈ ਕਹਿੰਦਾ ਕਹੀ ਜਾ, ਕੋਈ ਗੱਲ ਨਹੀਂ ਬਾਈ, ਚੰਗਾ ਹੀ ਆ। ਤੇਰਾ ਮੂੰਹ ਬੋਲ ਸੱਚੇ ਹੋਣ।
ਸਹੀ ਗੱਲ ਆ।
ਹਾਂ, ਹੁਣ ਬਾਈ ਸਾਨੂੰ ਜੇ ਕੋਈ ਕਮੈਂਟ ਗਲਤ ਮਲਤ ਕਰ ਦਿੰਦਾ, ਅਸੀਂ ਉਹਤੇ ਇਹੀ ਕਹਿੰਦੇ ਵੀ ਧੰਨਵਾਦ ਬਾਈ ਤੇਰਾ, ਬਹੁਤ ਧੰਨਵਾਦ, ਤੈਂ ਸਾਨੂੰ ਅਕਲ ਦੇ ਦਿੱਤੀ।
ਹਾਂ, ਕਹਿਣੇ ਵਾਲਾ ਵੀ ਸਿਖਾਉਂਦਾ ਹੀ ਆ ਕੁਛ।
ਹਾਂ, ਕਹਿੰਦੇ ਮਾੜਾ ਕਰਮ ਜੇ ਕੋਈ ਚੰਗਾ ਹੀ ਦੁਨੀਆ ਸਿਖਾਉਂਦੀ, ਚੰਗਾ ਦੁਨੀਆ ਨਹੀਂ ਸਿਖਾਉਂਦੀ, ਬੰਦਾ ਠੋਕਰਾਂ ਸਿਖਾਉਂਦੀਆਂ।
ਠੋਕਰਾਂ ਸਿਖਾਉਂਦੀਆਂ, ਸਹੀ ਗੱਲ ਆ।
ਹਾਂ।
ਇਹ ਟਰਾਲਾ ਬਾਈ ਫਿਰ ਉਹ ਤਾਰੇ ਸਿੰਘ ਬਿਲਗੇ ਦਾ ਉਹੀ ਜਿਹੜਾ ਪਿੱਛੇ ਜੇ ਲਿਆਂਦਾ ਥਾ ਨਾ।
ਬਿਲਗੇ ਦਾ, ਹਾਂ, 2 ਸਾਲ ਹੋ ਗਏ।
ਹਾਂ, ਹਾਂ।
ਉਹ ਨਿਆਣੇ, ਮੈਂ ਤਾਂ ਪੁਰਾਣਾ ਹੀ ਨੂੰ ਫਿਰਦਾ ਤਾ, ਉਹ ਕਹਿੰਦੇ ਨਹੀਂ ਨਵਾਂ ਹੀ ਲੈਣਾ।
ਨਹੀਂ ਬਾਈ, ਹੁਣ ਮੌਜ ਵੀ ਆ।
ਗੰਨੇ ਨੂੰ ਹੁਣ ਜਿੰਨਾ ਮਰਜ਼ੀ ਲੈ ਜਾ ਇਹਦੇ ਤੇ।
ਮਾਰਕਾ ਵੀ ਆ, ਤਾਰਾ ਸਿੰਘ ਬਿਲਗਾ, ਕਿਤੇ ਊਈਂ ਥੋੜ੍ਹੀ ਆ। ਸਾਡੇ ਪਿੰਡ ਵਾਲੇ ਅਵਤਾਰ ਨੇ ਫਾਰਮ ਵਾਲਿਆਂ ਨੇ ਕੱਦਾ ਬੁੱਕ ਕਰਾਇਆ।
ਅੱਛਾ।
ਹਜੇ ਮਿਲਿਆ ਨਹੀਂ ਹੈਗਾ।
ਸਾਡੇ ਤਾਂ ਹੁਣ ਫਿਰ ਫੋਰਮੈਨ ਉੱਥੇ ਬੈਠਾ ਰਿਹਾ ਜਾ ਕੇ।
ਪੂਰਨ ਮਿਸਤਰੀ?
ਪੂਰਨ। ਹਾਂ। ਉਹ ਤਾਂ ਰੋਜ਼ ਜਾਂਦਾ ਤਾ।
ਅੱਛਾ, ਉਰੇ ਤੇ।
20 ਦਿਨ ਉਹ ਤਾਂ ਲਗਾਤਾਰ ਜਾਂਦਾ ਰਿਹਾ।
ਜਿੰਨਾ ਦਾ ਟਰਾਲਾ ਬਣਿਆ।
ਟਰਾਲਾ ਬਣਿਆ ਨਹੀਂ, ਉਹ ਨਹੀਂ ਘੜਾ ਵੜਿਆ।
ਨਹੀਂ ਤਾਂ ਉਹਨੂੰ ਸ਼ੌਂਕ ਆ ਬਾਈ।
ਉਹਨੂੰ ਸ਼ੌਂਕ।
ਉਹਨੂੰ ਆਪਣੇ ਹੱਥੀਂ ਕੰਮ ਕਰਨੇ ਦਾ ਸ਼ੌਂਕ ਆ।
ਨਹੀਂ, ਉਹਦੀ ਉਹ ਮਿਹਰਬਾਨੀ ਆ ਸਾਰੀ।
ਹਾਂ, ਨਹੀਂ ਪਤਾ ਹੁਣ ਦੇਖ ਆਹ ਕੰਬਾਈਨਾਂ ਲੈ ਕਿੰਨੇ ਸਿਕੰਦਰ ਕਿੱਡਾ ਤਕੜਾ ਫੋਰਮੈਨ ਆ। ਉਹ ਕਿਸੇ ਨੂੰ ਨਹੀਂ ਰਿਪੇਅਰ ਨੂੰ ਵੀ ਸਾਨੂੰ, ਮੈਂ ਕਦੇ ਰਿਪੇਅਰ ਕਰਾਈ ਹੋਈ ਨਹੀਂ ਤੁਹਾਡੇ ਕੇ।
ਨਹੀਂ, ਸਹੀ ਗੱਲ ਆ।
ਰਿਪੇਅਰਾਂ ਆਪ ਹੱਥੀਂ ਕਰਕੇ ਕੰਮ ਖੁਸ਼ ਆ।
ਨਾਲੇ ਹੋਰ ਆ ਨਿੰਦਰ, ਕਿਸੇ ਡੈਕਸ਼ਨ ਚ, ਗੇਅਰ ਚ, ਸਾਰਿਆਂ ਚ ਤੇਲ ਨਵੇਂ ਆ।
ਪਾਉਣੇ ਆ।
ਪਾਉਣਾ, ਨਵਾਂ ਤੇਲ ਪਾਉਣਾ ਹੀ ਪਾਉਣਾ। ਸਰਵਿਸ ਹਰੇਕ ਵਾਰੀ ਕਰਨੀ, ਚਾਹੇ 100 ਕਿੱਲਾ ਵੱਢੇ, ਸਰਵਿਸ ਕਰਨੀ।
ਆਹੋ, ਇੰਜਣ ਦੀ ਉਹ ਸੇਫਟੀ, ਉਹ ਇੰਜਣ ਦੀ ਇੱਕਣ ਆ।
ਆਹ ਦੋ ਮਾਡਲ ਦਾ ਕੁਛ ਵੀ ਨਹੀਂ, ਸੁੱਕਣੇ ਚੱਲਦੀ ਆ ਮਸ਼ੀਨ ਤਾਂ ਦੇਖੀ ਉਹ ਹੁਣ।
ਹਾਂ ਯਾਰ, ਨਵੀਂ ਨੇ ਉੱਪਰ ਨੂੰ ਗੇੜਾ ਦਿੰਦੀ ਆ ਅੱਜ ਵੀ ਇਹ। ਹਾਂ।
ਕੰਮ ਨੂੰ ਨਹੀਂ ਹੈਗਾ ਉਹ ਵੀ, ਫਿਰ ਤਾਂ ਮੈਂ ਵੀ ਗੁੱਸੇ ਹੋ ਜਾਂਦਾ ਵੀ ਤੂੰ ਪੈਸੇ ਜ਼ਿਆਦਾ ਲਾਈ ਜਾਂਦਾ।
ਹਾਂ।
ਉਹ ਨਹੀਂ ਪਿੱਛੇ ਹਟਦਾ ਫਿਰ।
ਨਹੀਂ ਚੱਲ ਹੁਣ ਤੈਨੂੰ ਨਵੀਂ ਦਵਾਈ ਜਾਣੀ ਆ।
ਹਾਂ, ਨਵੀਂ ਦੀ ਮੌਜ ਆ, ਹੁਣ ਉਹ ਵੀ ਹੈ ਨਹੀਂ ਨਾ।
ਹੁਣ ਆ ਤੇਰੀ 2-3 ਸਾਲ ਤੈਨੂੰ ਲੋੜ ਨਹੀਂ ਪੈਣੀ ਰਿਪੇਅਰ ਦੀ।
ਉਮਰ ਵੀ ਫਿਰ ਜ਼ਿਆਦਾ ਹੋ ਗਈ, ਕੰਮ ਵੀ ਨਹੀਂ ਹੁੰਦਾ।
ਹਾਂ।
ਚੱਕ ਥੱਲ ਦਾ ਕੰਮ।
ਨਹੀਂ, ਨਹੀਂ, ਠੀਕ ਆ ਬਾਈ, ਹੁਣ ਭੱਜ ਨੱਠ ਵੀ ਜ਼ਿਆਦੇ ਆ। ਰਿਪੇਅਰ 'ਚ ਭੱਜ ਨੱਠ ਵੀ ਜ਼ਿਆਦੇ ਹੁੰਦੇ ਆ, ਕਦੇ ਆਹ ਲਿਆ, ਕਦੇ ਆਹ ਲਿਆ।
ਵੀ ਮਾੜੀ ਰਿਪੇਅਰ ਨਾਲ ਮਸ਼ੀਨ ਚਲਾ ਲਈਏ, ਉਹ ਜੇ ਚਲਾਉਣੀ ਨਹੀਂ।
ਨਾ, ਉਹ ਨਹੀਂ ਚੱਲਣੀ।
ਬਸ।
ਉਹ ਤਾਂ ਖੜੀ ਰਹੂਗੀ।
ਤਾਂ ਹੀ ਫਿਰ ਨਵੀਂ ਦੇ ਚੱਕਰ 'ਚ ਮੈਂ ਪਿਆ, ਮੈਂ ਕਿਹਾ ਹਾਂ।
ਉਹ ਤਾਂ ਤੈਨੂੰ ਵੱਧ ਭਜਾਊ। ਹੁਣ ਇੱਥੇ ਖੜੀ ਤਾਂ ਕੁਛ ਨਹੀਂ, ਛਾਵੇਂ ਖੜੀ ਆ, ਪਾਣੀ ਵੀ ਕੋਲ ਆ, ਚਾਹ ਵੀ ਕੋਲ ਆ, ਰੋਟੀ ਉੱਥੇ ਤਾਂ ਨਾ ਰੋਟੀ ਦਾ ਪਤਾ ਹੁੰਦਾ, ਨਾ ਚਾਹ ਦਾ ਪਤਾ ਹੁੰਦਾ।
ਐਤਕੀਂ ਜੀਰੀ ਸਾਰੀ ਗਿਰੀ ਹੋਈ ਤੀ ਇਸ ਵਾਰ, ਜੇ ਮਸ਼ੀਨਾਂ ਮਾੜੀਆਂ ਮਸ਼ੀਨਾਂ ਨੇ ਵੱਢੀ ਨਹੀਂ ਹੈਗੀ।
ਫੇਰ?
ਜੇ ਚੰਗੀ ਮਸ਼ੀਨ ਆ ਤਾਂ ਉਹੀ ਵੱਢਦੀ ਆ।
ਸਹੀ ਗੱਲ ਆ।
ਉਹ ਤੇ ਪਿਛਲੇ ਸਾਲ ਕਣਕ ਸਾਰੀ ਗਿਰ ਗਈ ਤੀ, ਹਨਾ? ਮਾੜੀ ਮਸ਼ੀਨਰੀ ਦਾ, ਮਾੜੇ ਬੰਦੇ ਦਾ ਕੰਮ ਨਹੀਂ ਰਿਹਾ।
ਐਤਕੀ ਤਾਂ ਪੰਜਾਬ ਵਾਲੇ ਤਾਂ ਬਾਈ ਸਾਰੇ ਹੀ ਬਹੁਤ, ਜਿੰਨੇ ਪੰਜਾਬ ਦੇ ਵਿੱਚ ਮਸ਼ੀਨਾਂ ਚੱਲੀਆਂ, ਡੀਜ਼ਲ ਦੀ ਸਾਰਿਆਂ ਦੀ ਕੰਪਲੀਟ ਆ।
ਲੱਗਿਆ। ਹਾਂ। ਪਾਣੀ ਮੰਗਣ ਦਾ ਡੀਜ਼ਲ ਪੀਤਾ ਮਸ਼ੀਨਾਂ ਨੇ।
ਅੱਛਾ ਜੀ।
ਹਾਂ।
ਚੱਲ ਕੋਈ ਨਹੀਂ।
ਆਪਾਂ ਤਾਂ
ਹੁਣ ਆਹ ਤੇਰਾ ਯੂਰੀਆ ਵਾਲਾ ਇੰਜਣ ਆ ਗਿਆ, ਹੁਣ ਭਾਵੇਂ ਕੁਛ ਵੱਢੀ ਨਹੀਂ ਇਹਦੇ।
ਇਹ ਤਾਂ ਵਧੀਆ ਚੀਜ਼।
ਤਕੜੀ ਬਹੁਤ ਬਾਈ, ਤਕੜਾ ਇੰਜਣ ਆ ਬਹੁਤ।
ਤਕਨੀਕ ਦਾ, ਨਵੀਂ ਦਾ।
ਹਾਂ, ਪਹਿਲਾਂ ਪਹਿਲਾਂ ਨਾ ਲੋਕ ਡਰੇ ਤੇ ਵੀ ਯਾਰ ਯੂਰੀਆ ਪਤਾ ਨਹੀਂ ਕੀ ਕੈ ਸਿਸਟਮ, ਪਰ ਐਤਕੀ ਲੋਕਾਂ ਨੇ ਮੰਗ ਕਰੀ ਆ ਇੰਜਣ ਦੀ ਵੀ ਸਾਨੂੰ ਉਹੀ ਇੰਜਣ, ਕਿਉਂ ਇੱਕ ਤਾਂ ਇੰਜਣ ਨਵਾਂ ਆ ਗਿਆ, ਉਧਰ ਫਸਲ ਸਾਰੀ ਗਿਰ ਗਈ।
ਇੰਜਣ ਦਾ।
ਹਾਂ। ਤੇ ਲੋਕ ਵੱਡੀ ਮਸ਼ੀਨਾਂ ਨੇ ਜਿਹੜੀ
ਜਿਹੜਾ ਔਗਰ ਆ ਹੁਣ, ਬੜਾ ਔਗਰ ਆ, ਉਹਦੇ ਲਿਫਟ ਦਾ ਨਹੀਂ ਹੈ ਮਾਲ, ਉਹਦਾ ਬਹੁਤ ਫਰਕ।
ਹਾਂ, 18 ਇੰਚੀ ਆ।
18 ਇੰਚੀ ਆ ਜਿਹੜਾ।
ਬਹੁਤ ਫਰਕ ਆ ਬਾਈ।
ਹਾਂ, ਜਿੰਨਾ ਛੋਟਾ, ਹੁਣ ਸਾਡੇ ਜੀਰੀ ਮੂਹਰੇ ਹੀ ਲਿਫਟਦੀ ਤੀ ਬਹੁਤ ਇਸ ਵਾਰ।
ਜੀਰੀ ਛੋਟੇ ਆ ਨਾ ਫਿਰ, ਉਹ ਪੁਰਾਣੇ ਚ ਤਾਂ ਜੰਮੇ।
ਜੀਰੀ ਝੜੀ ਆ, ਉਹ ਝੜੀ ਦਾ ਕਾਰਨ ਇਹਨੇ ਹੀ ਝਾੜੀ ਆ, ਔਗਰ ਨੇ ਹੀ ਝਾੜੀ ਆ।
ਲਿਫਟ ਆ ਮਾਲ ਜਿਹੜਾ, ਲਿਫਟ ਕੇ ਤਾਂ ਚੜ੍ਹਨਾ ਹੀ ਚੜ੍ਹਨਾ।
ਲਿਫਟ ਕੇ ਝੜਦਾ।
ਉਹ ਦਾਣੇ 'ਚ ਮਾਰਦਾ ਭਗਾ ਭਗਾ ਕੇ ਉਹਦਾ ਦੂਰ ਦੂਰ ਤੱਕ।
ਨੁਕਸਾਨ ਵੀ ਆ ਇਹਦੇ ਨਾਲ, ਨੁਕਸਾਨ ਵੀ ਘਟੂਗਾ।
ਹਾਂ।
ਨਵੀਂ ਦਾ ਫਿਰ ਥੱਲੇ ਧਰਤੀ ਤੋਂ ਜਮੀ ਚੱਕ ਲੈਂਦੀ ਆ।
ਜਮੀ ਜਮੀ। ਨਾਲੇ ਇਹਨਾਂ ਦਾ ਕਟਰ ਬਾਈ ਬਹੁਤ ਉਹਦੇ ਨਾਲ ਬਣਾਇਆ ਫਰੇਮ, ਜਿਵੇਂ ਹੁਣ ਅਸੀਂ ਐਮਪੀ ਛੋਲੇ ਛੂਲੇ ਵੱਢਦੇ ਆ, ਹਰੇਕ ਕੰਪਨੀ ਨਾਲ ਉਹਦਾ ਫਰਕ ਆ ਕਰਦਾ ਹਾਂ।
ਇਹ ਜਿੰਨੇ ਵੀ ਉੱਧਰ ਨਾ ਆਪਣੇ ਗਵਾਲੀਅਰ ਏਰੀਏ 'ਚ ਨਾ ਧਨੀਆ ਵੱਢ ਹੁੰਦਾ, ਧਨੀਆ, ਛੋਲੇ।
ਅੱਛਾ।
ਉਹ ਜਿੰਨੇ ਵੀ ਉਹ ਏਰੀਏ ਦੇ ਵਿੱਚ ਮਸ਼ੀਨ ਲੈ ਜਾਂਦੇ, ਇਹਨੂੰ ਲੈ ਜਾਂਦੇ ਆ ਉਹ। ਅਸੀਂ ਇੱਕ ਦੋ ਬੰਦਿਆਂ ਨੂੰ ਪੁੱਛਿਆ ਵੀ ਕਿਆ ਚੱਕਰ ਆ ਇਹ ਵੀ ਇੰਨਾ ਉਰੇ ਕਾਹਤੇ ਇੰਨਾ ਇਹਦਾ ਕੱਦ ਬਾਨੇ ਹੋਏ ਤੁਸੀਂ? ਉਹ ਕਹਿੰਦੇ ਵੀ ਜਮਾਂ ਹੀ ਇਹ ਨਾ ਸਾਫ਼ ਕਰ ਦਿੰਦੀ ਆ ਇਹ ਚੀਜ਼ ਦੀ ਜ਼ਿਆਦਾ ਮੰਗ ਕਰਦੇ ਆ।
ਸਾਫ਼ ਕਰ ਦਿੰਦੀ ਆ ਇਹ ਥੱਲੇ। ਬਹੁਤ ਫਰਕ।
ਛੋਲਿਆਂ ਦੀ ਹਾਈਟ ਥੋੜ੍ਹੀ ਥੋੜ੍ਹੀ ਹੁੰਦੀ ਆ।
ਹਾਂ, ਬਾਕੀ ਹੁਣ ਜਿਵੇਂ ਘਸੀ ਜਾਂਦਾ, ਐਲੀਵੇਟਰ ਘਸ ਗਏ, ਚੈਨਾਂ ਘਸ ਗਈਆਂ, ਇਹਦੇ ਨਵੀਂ ਚ ਘਸਾਈ ਘੱਟ ਆ। ਇਹਦੀ ਲੰਬਾਈ ਜ਼ਿਆਦਾ ਹਾਂ, ਸਟੀਲ ਦਾ ਫਰਕ ਆ।
ਸਟੀਲ ਆ ਬਾਈ, ਸਟੀਲ ਆ ਨਾਲੇ। ਹਾਂ ਜੀ।
ਹੁਣ ਉਹ ਸਾਡੇ ਉਹ ਜਿਹੜੀ ਆ 16 ਮਾਡਲ ਆ, ਇਹ ਘੱਟ ਘਸਾਉਂਦੀ ਆ, ਦੋਈਆਂ ਦੋ ਮਾਡਲ ਜ਼ਿਆਦਾ ਘਸਾਉਂਦੀ ਆ।
ਅੱਛਾ ਜੀ।
ਕਿਉਂ ਉਹਦੇ ਵਿੱਚ ਮਾਲ ਉਨਾ ਉਹ ਨਹੀਂ ਹੁੰਦਾ, ਖੁਰਦਲਿਆਂ ਵਿੱਚੋਂ।
ਗੈਪ ਘੱਟ ਆ ਨਾ।
ਗੈਪ ਘੱਟ ਆ।
ਇਹਨਾਂ ਦੇ ਬਰਮ ਬਾਡੀ ਬੜੀ ਆ, ਐਲੀਵੇਟਰ ਵੀ ਬੜੇ ਆ।
ਵੱਡੀ ਕਰਤੀ। ਵੱਡੀ ਕਰਤੀ, ਬਲੋਅਰ ਬੜਾ ਕਰਤਾ, ਸਫਾਈ ਵਧਾਤੀ।
ਫਰਕ ਆ।
ਹਾਂ।
ਬਾਕੀ ਤੈਨੂੰ ਚੱਲੇ ਤੇ ਪਤਾ ਲੱਗ ਜਾਣਾ ਐਤਕੀਂ।
ਨਹੀਂ ਨਹੀਂ, ਫਰਕ ਦਿਖਦਾ ਹੀ ਆ, ਫਰਕ ਇਹਦਾ ਤਾਂ ਪਊਗਾ ਹੀ ਫਰਕ।
ਬਰਮੇ ਬੁਰਮੇ ਸਾਰੇ ਬੜੇ ਆ।
ਸਭ ਬੜੇ ਆ।
ਕੋਈ ਟੋਟਾ ਟੂਟਾ ਨਹੀਂ ਕਰਦੀ ਪੰਜਾਬ ਦੇ ਵਿੱਚ।
ਟੋਟਾ ਨਹੀਂ ਕਰਦੀ, ਹਾਂ। ਯਾਨੀ ਹੁਣ ਅੱਜ ਕੱਲ੍ਹ ਗਾਹਾਂ ਗਾਹਾਂ ਅਗਲੇ ਨੇ ਕੁਆਲਿਟੀ ਉਹ ਭਾਲਣੀ।
ਕੁਆਲਿਟੀ ਜੀ ਕੁਆਲਿਟੀ, ਕੰਪੀਟੀਸ਼ਨ ਆ।
ਅਗਲੇ ਨੇ ਕਹਿਣਾ ਪੇਮੈਂਟ, ਪੈਸੇ ਤਾਂ ਹਰੇਕ ਨੇ ਦੇਣੇ ਆ।
ਹਰੇਕ ਨੇ
ਜੇ ਹੁਣ ਮਾੜੀ ਮਸ਼ੀਨ ਵਾਲਾ ਘਿੱਚ ਘਿੱਚ ਕਰੀ ਜਾਊਗਾ, ਨਵੀਂ ਵਾਲੇ ਨੇ ਵੱਢ ਕੇ ਜਦੇ ਚਲੇ ਜਾਣਾ।
ਉਹ ਤਾਂ ਜੀ ਨਵੀਆਂ ਨੇ ਖੜਨਾ ਵੀ ਨਹੀਂ।
ਹਾਂ।
ਉਹਨੂੰ ਅਗਲਾ ਪੈਸੇ ਖੁਸ਼ ਹੋ ਕੇ ਦਿੰਦਾ, ਜਿਹੜਾ ਨੁਕਸਾਨ ਨਾ ਮਸ਼ੀਨ ਕਰੇ।
ਜੇ ਮਸ਼ੀਨ ਇਹ ਖੇਤ 'ਚ ਹੈਰਾਨ ਕਰਦੀ ਆ, ਕਾਹਦੀ ਵਾਢੀ ਆ ਫਿਰ? ਮਾਲਕ ਵੀ ਦੁਖੀ ਹੁੰਦਾ, ਮਾਲਕ
ਦੁਖੀ ਤਾਂ ਬਾਈ ਹੋਣਾ ਹੀ ਆ। ਹੁਣ ਕਹਿੰਦਾ ਇੱਥੇ ਤੇਰਾ, ਇੱਥੇ ਤਾਂ ਆਪਾਂ ਤੇਰੇ ਕੋਲ ਕਿੰਨਾ ਟਾਈਮ ਰਹਿ ਗਿਆ, ਮਾੜਾ ਜਿਹਾ ਤੈਨੂੰ ਕੋਈ ਕਹਿ ਦਿੰਦਾ, ਬੀਪੀ ਵਧਾ ਲੈਂਦਾ ਤੈਨੂੰ।
ਜਦੇ ਵਧਾ ਲੈਂਦਾ ਤਾਂ। ਹੁਣ ਤਾਂ ਹਜੇ ਸ਼ਾਂਤ ਆ, ਜਦ ਤਾਂ ਤੇਰੇ ਕੋਲ, ਜਦ ਤੂੰ ਤਾਂ, ਜਦ ਤਾਂ ਬਹੁਤ ਬੁਰਾ ਹਾਲ ਤਾ।
ਜਦ ਫਿਰ ਮਸ਼ੀਨ ਇੱਕ ਤੀ ਨਾ।
ਮਸ਼ੀਨ ਦੀ ਕੰਮ ਵੀ ਬਹੁਤ ਆ ਨਿੰਦਰ।
ਯਾਰ ਕੰਮ ਵੀ ਉਹ ਤਿੰਨ ਪਿੰਡ ਤਾਂ ਟੱਪ ਜਾਂਦੇ ਤੇ ਵੱਢਦੇ ਵੱਢਦੇ।
ਤੂੰ ਤਾਂ ਬਹੁਤ ਮਸ਼ੀਨ ਚਲਾਈ ਆ, ਤੇਰੇ ਜਿੰਨੀ ਮਸ਼ੀਨ ਕਿਹਨੇ ਚਲਾਉਣੀ ਆ? ਤੇਰੇ ਤਾਂ ਮਗਰ ਰਹਿਣਾ ਪੈਂਦਾ ਤਾ।
ਹਾਂ।
ਨਹੀਂ, ਇਹਦੀ ਨਿੰਦਰ ਨੂੰ ਤਾਂ ਮੈਂ ਪਹਿਲਾਂ ਤੋਂ ਹੀ ਕਹਿੰਦਾ ਤਾ। ਅਸੀਂ ਦੋਵੇਂ ਭਰਾ ਨੇ ਜਿੱਦਣ ਤੈਨੂੰ ਲੈ ਕੇ ਆਇਆ ਤੂੰ ਮੇਰੇ ਕੋਲ, ਪੂਰਨ ਮੈਨੂੰ ਕਹਿੰਦਾ ਵੀ, ਕਹਿੰਦਾ ਨਿੰਦਰ ਕੁਝ ਕਰੂਗਾ ਇਹ।
ਹਾਂ ਜੀ।
ਜਦ ਮਸ਼ੀਨ ਇੱਥੇ ਤੂੰ ਤੈਨੂੰ ਆਇਆ ਤਾਂ ਤੂੰ ਐਮਪੀ ਤੋਂ ਆਇਆ ਤਾ ਰਾਤ ਨੂੰ।
ਹਾਂ ਜੀ, ਐਮਪੀ ਤੋਂ ਆਇਆ ਤਾ। ਤੁਹਾਡੇ ਕੋਲ ਪਹਿਲਾਂ ਸੀ।
ਉਮਰ ਵੀ ਘੱਟੇ ਦੀ, ਥੋੜ੍ਹੀ ਜਿਹੀ ਉਮਰ ਤੀ ਤੇਰੀ, ਹਲਕਾ ਜਿਹਾ।
ਹਾਂ, ਜਦ ਤਾਂ ਉਮਰ ਵੀ ਹੈ ਨਹੀਂ ਤੀ ਬਾਈ, ਥੋੜ੍ਹੀ ਜਿਹੀ ਉਮਰ ਤੀ ਜਦ ਤਾਂ, ਮੈਂ ਕਹਿੰਦਾ 16-17 ਸਾਲ ਦੀ ਉਮਰ ਤੀ।
ਪੂਰਨ ਮੈਨੂੰ ਕਹਿੰਦਾ ਵੀ, ਕਹਿੰਦਾ ਨਿੰਦਰ ਕਹਿੰਦਾ ਕੁਛ ਨਾ ਕੁਛ ਕਰਕੇ ਦਿਖਾਊਗਾ ਇਹ। ਬੰਦੇ ਦਾ ਪਤਾ ਲੱਗ ਜਾਂਦਾ ਪਹਿਲਾਂ ਤੋਂ ਹੀ।
ਪਤਾ ਲੱਗ ਜਾਂਦਾ ਬਈ ਬਣੂਗਾ ਕੁਛ।
ਅਸੀਂ ਕਹਿਣਾ ਵੀ ਨਿੰਦਰ ਤੂੰ ਆਹ ਖੋਲ੍ਹੀਂ ਨਾ, ਇਹਨੇ ਸਾਡੇ ਜਾਂਦੇ ਨੂੰ ਕੁਛ ਨਾ ਕੁਛ ਕਰ ਲੈਣਾ।
ਨਹੀਂ ਬਾਈ, ਪਤਾ ਪਿਆ ਆਪਾਂ ਨੂੰ ਜਿਹੜੀ ਚੀਜ਼ ਦਾ ਪਤਾ ਹੈ ਨਾ ਵੀ ਮਿਹਨਤ ਨਾਲ ਏ ਬੰਦਾ ਉੱਠਦਾ। ਜੇ ਹੁਣ ਦੋ ਨੰਬਰ ਤੇ ਆਪਾਂ ਕਹੀਏ, ਉਹ ਵੀ ਆਪਾਂ ਕਲੰਕ ਨਹੀਂ ਲਵਾਉਣਾ, ਆਪਾਂ ਮਿਹਨਤ ਨਾਲ ਹੀ ਕਰਨਾ ਜੋ ਵੀ।
ਮਿਹਨਤ ਵੀ, ਇਮਾਨਦਾਰੀ ਵੀ ਜ਼ਰੂਰੀ।
ਹਾਂ, ਆਪਾਂ ਆਦਰ ਸਾਹਮਣੇ ਕਰੇ, ਆਪਾਂ ਕਰਿਆ ਵੀ ਤੁਹਾਡੀ ਮਸ਼ੀਨ ਘੱਟ ਵੱਢ ਕੇ ਆਈ ਆ ਜਾਂ ਕਿਸੇ ਨੇ ਖੇਤ ਨਾ। ਇੱਕਣੇ ਮੇਰਾ ਬਾਹਰ ਐਮਪੀ ਹਿਸਾਬ ਤਾਂ ਜਿੱਥੇ ਮੈਂ ਜਿਹਦੀ ਮਸ਼ੀਨ ਤੇ ਜਾਂਦਾ ਵੀ ਉੱਥੇ ਮੈਂ ਆਪਣੀ ਜ਼ਿੰਮੇਵਾਰੀ ਮਾਲਕ ਵਾਂਗੂ ਕੰਮ ਕਰਦਾ।
ਕਿਸੇ ਦੇ ਜਾਣੇ ਜੇ ਜਾਣਾ ਵੀ ਆ ਖੇਤ 'ਚ, ਉਹ ਵੀ ਹੱਸ ਕੇ ਬੋਲਣਾ।
ਹਾਂ, ਮੈਂ ਕਹਿੰਦਾ ਸਾਰੀ ਦਿਹਾੜੀ ਮੈਂ ਅਗਲੇ ਤੁਹਾਡੇ ਸਾਰੇ ਪਿੰਡ 'ਚ ਦੇਖ ਲੈ ਕਿਵੇਂ ਤਿੰਨ ਪਿੰਡਾਂ ਤੱਕ ਸਤਿ ਸ੍ਰੀ ਅਕਾਲ ਕਰਦੇ ਜਾਂਦੇ ਹੁੰਦੇ।
ਜੇ ਉਹੀ ਚੀਜ਼ ਉਹ ਹੁੰਦੀ ਹੈ, ਜੇ ਬੋਲਣਾ ਹੀ ਨਹੀਂ ਮਾਲਕ ਨਾਲ ਵੀ ਜਾ ਕੇ।
ਨਹੀਂ, ਨਹੀਂ, ਨਹੀਂ ਬਾਈ, ਉਹ ਵੀ ਗੱਲ ਗਲਤ ਆ, ਆਕੜੇ ਰਹਿਣਾ ਉਹੀ।
ਮੱਥੇ ਵੱਟ ਪਾ ਕੇ।
ਨਹੀਂ, ਨਹੀਂ, ਆਪਣਾ ਹੁਣ ਵੀ ਅਸੂਲ ਹੈ ਇੱਕਣੇ, ਜਿੱਥੇ ਬੰਦਾ ਕੋਈ ਚਾਹੇ ਤੀਏ ਪਿੰਡ ਦਾ ਹੀ ਆ, ਹੱਥ ਖੜਾ ਕਰਨਾ, ਹੋਰ ਬਾਈ ਠੀਕ ਆ?
ਨਹੀਂ, ਨਹੀਂ, ਤੇਰਾ ਤਾਂ ਪਹਿਲਾਂ ਤੋਂ ਹੀ ਆ।
ਹਾਂ।
ਮਨ ਦਾ ਸਾਫ਼ ਆ ਨਾ।
ਹਾਂ, ਮਨ 'ਚ ਆਪਣੇ ਕੁਛ ਨਹੀਂ ਬਾਈ, ਕੋਈ ਆਪਣਾ ਮਾੜਾ ਕਰ ਜਾਵੇ, ਮੈਂ ਤਾਂ ਕਹਿੰਦਾ ਲੱਖ ਕਰ ਜਾਵੇ, ਪਰ ਮੇਰਾ ਮੈਂ ਨਾ ਕਿਸੇ ਦਾ, ਮੈਂ ਇੱਥੇ ਨਾ ਰੱਬਾ ਕਰਾਈਂ।
ਸੱਚੀ ਗੱਲ ਆ।
ਹਾਂ। ਚਲੋ ਠੀਕ ਆ ਬਾਈ।
ਠੀਕ ਆ, ਠੀਕ ਆ।
ਹਾਂ, ਵਧਾਈਆਂ ਤੁਹਾਨੂੰ, ਤੁਹਾਡੇ ਹੁਣ ਬਾਬੇ ਨਾਨਕ ਦੀਆਂ ਪੰਜ ਹੋ ਗਈਆਂ।
ਹਾਂ।
ਓ ਅੜੀ ਚੱਲ। ਅੱਜ ਕੱਟ ਆ ਬਾਈ, ਕੱਟ ਤਾਂ 5 ਵਜੇ ਤੱਕ, ਇਹਦਾ ਪਤਾ ਨਹੀਂ ਕਿਆ ਚੱਕਰ ਆ। ਹੈਂ? ਉਹ ਬਾਈ ਡੰਗਰ ਤਾਂ ਰੱਖੇ ਹੋਏ ਤੈਂ?
ਹੈਗੇ ਆ ਦੋ।
ਬਸ ਠੀਕ ਆ, ਠੀਕ ਆ, ਚੱਲ।
ਫਿਰ ਉਹਨਾਂ ਦੇ ਜਾਣੇ ਕਰਕੇ।
ਨਹੀਂ, ਵਧੀਆ ਕਰਿਆ, ਵਧੀਆ ਕਰਿਆ ਤੈਂ। ਹੁਣ ਟੈਨਸ਼ਨ ਘਟਾ ਦੇ, ਹੁਣ ਨਿਊਟਰਲ ਹੋ ਜਾ ਜਮਾਂ ਹੀ।
ਜਮਾਂ ਹੀ ਨਿਊਟਰਲ ਆ ਹੁਣ ਤਾਂ ਮੈਂ।
ਹਾਂ।
ਟੈਨਸ਼ਨ ਫਰੀ ਆ।
ਹੋਰ।
ਆ ਤਾਂ ਹੁਣ ਜਿਹੜੇ ਤੇਰੇ ਵਾਲੇ ਡਰਾਈਵਰ ਆਪਣੇ, ਤੈਨੂੰ ਜਾਣਦੇ ਹੀ ਆ ਸਾਰੇ, ਹਾਂ, ਉਹੀ ਕਹੀ ਜਾਂਦੇ ਆ, ਨਹੀਂ ਬਾਈ ਤੂੰ ਛੱਡੀਂ ਨਾ, ਛੱਡੀਂ ਨਾ।
ਨਹੀਂ, ਨਹੀਂ, ਇੱਕ ਬਾਈ ਜਮਾਂ ਹੀ ਵਿਹਲਾ ਬਹਿ ਜਾਏਗਾ, ਫਿਰ ਬਿਮਾਰੀਆਂ ਦਾ ਰੋਗੀ ਹੋ ਜਾਏਗਾ। ਹੁਣ ਮਾੜਾ ਮੋਟਾ ਤੋਰਾ ਫੇਰਾ, ਜਮਾਂ ਹੀ ਵਿਹਲਾ ਬਹਿ ਜਾਏਗਾ।
ਹਾਂ, ਇਹ ਤਾਂ ਗੱਲ ਹੈ। ਹੁਣ ਕੱਲਾ, ਮੈਨੂੰ ਕੱਲੇ ਨੂੰ ਥੋੜ੍ਹੀ ਜਿਹੀ ਬਾਹਰ ਅੰਦਰ ਦਾ
ਚੱਲ ਆਏਂ ਆ ਵੀ ਹੋਰ ਨਹੀਂ ਕੰਮ ਨਹੀਂ ਕਰਨਾ ਕੋਈ ਬੰਦਾ, ਕੋਟ ਪੈਂਟ ਪਾ, ਮਗਰ ਕੱਪੜੇ ਪਾ ਕੇ ਗੇੜਾ ਹੀ ਮਾਰ ਆਉਂਦਾ, ਇੰਨੇ 'ਚ ਬੰਦੇ ਦੀ ਸਰਵਿਸ ਹੋਈ ਹੋਈ ਸਰੀਰ 'ਚ।
ਮੇਰੇ ਕੋਲ ਡਰਾਈਵਰ ਸਾਰੇ ਇੰਨੇ ਵਧੀਆ, ਮੈਂ ਗਿਆ ਹੀ ਨਹੀਂ।
ਹਾਂ।
ਆਹ ਝੋਨੇ ਦੇ ਸੀਜ਼ਨ 'ਚ ਮੈਂ ਕਿਸੇ ਮਸ਼ੀਨ ਨਾਲ ਨਹੀਂ ਗਿਆ।
ਠੀਕ ਹੈ ਜੀ।
ਹਾਂ, ਆਪੇ ਉਹੀ ਚਲਾਉਂਦੇ ਆ, ਉਹੀ ਜਾਂਦੇ ਆ।
ਨਹੀਂ, ਨਹੀਂ, ਵਧੀਆ। ਭੇਤੀ ਆ ਨਾਲੇ ਸਿਕੰਦਰ ਦਾ, ਕਿੰਨੇ ਸਾਲ ਹੋ ਗਏ ਉਹਨੂੰ।
ਸਿਕੰਦਰ ਦਾ, ਸਿਕੰਦਰ ਕਰਕੇ ਹੀ ਜ਼ਿਆਦਾ ਹੈ।
ਹਾਂ, ਹਾਂ।
ਉਹਦੀ ਉਹ ਸਾਰੀ ਬੁਕਿੰਗ ਦੀ ਵੀ ਜ਼ਿੰਮੇਵਾਰੀ ਵੀ ਉਹਦੀ ਓ ਆ।
ਅੱਛਾ।
ਉਹੀ ਕਰਦਾ ਬੁਕਿੰਗ, ਮੈਂ
ਨਾ, ਠੀਕ ਆ, ਠੀਕ ਆ, ਵਧੀਆ ਬੰਦਾ ਨਾਲੇ ਉਹ। ਨਾਲੇ ਉਹ ਵੀ ਇਮਾਨਦਾਰ ਆ।
ਨਹੀਂ, ਬਹੁਤ ਇਮਾਨਦਾਰ।
ਹਾਂ, ਮੈਂ ਜਿਹੜੀ ਚੀਜ਼ ਲੈਣੀ ਆ ਮੰਗ ਕੇ ਤੈਨੂੰ ਦੱਸ ਕੇ ਲੈ ਜਾਣੀ।
ਦੱਸ ਕੇ ਲੈਣੀ ਆ।
ਹਾਂ।
ਡਰਾਈਵਰ ਸਾਰੇ ਹੀ ਇੱਕਣੇ ਆ, ਜੇ ਬਾਹਰ ਕਿਸੇ ਨੇ ਕੋਈ 10 ਰੁਪਏ ਵੀ ਦਿੱਤੇ ਆ, ਮੈਨੂੰ ਆ ਕੇ ਦੱਸਣਾ ਉਹਨਾਂ ਨੇ।
ਵਧੀਆ। ਮੈਂ ਠੀਕ ਆ।
ਐ ਨਹੀਂ ਹੈਗਾ।
ਨਹੀਂ, ਵੀ ਉਹਦਾ ਕਿਆ ਫਾਇਦਾ ਬਾਈ, ਤੂੰ 30 ਲੱਖ ਦਾ ਸੰਦਾ ਤੂੰ ਦਈ ਫਿਰਦਾ।
ਹਾਂ।
ਬਾਹਰ ਐਵੇਂ ਲੈ ਕੇ 100-200 ਰੁਪਈਆ।
ਨਾ ਜੀ ਨਾ।
ਹੈਂ, ਤੇਰਾ ਪਿੱਛੇ ਨੂੰ ਕੋਈ ਪੈਰ ਖਸਕਾਈ ਜਾਣ, ਉਹਦਾ ਕਿਆ ਫਾਇਦਾ?
ਠੀਕ ਆ।
ਚੱਲ, ਹਾਂ, ਠੀਕ ਹੈ ਜੀ।
ਉਹ ਖੜ ਜਾ, ਪੱਤੇ ਤਾਂ ਤੋੜ ਦੇਵਾਂ, ਪੱਤੇ ਤੋੜਦਾ ਮੈਂ।